ਕਿਤਾਬਾਂ ਦੀ ਦੁਨੀਆ ਦੇ ਇਸ ਸੈਕਸ਼ਨ ਦੇ ਵਿੱਚ, ਇਸ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤਾਂ ਅੱਜ ਦੀ ਆਪਣੀ ਉਹ ਕਿਤਾਬ ਕਮ ਟਾਈਮ ਮਸ਼ੀਨ, ਇਹ ਵਾਲੀ ਉਹ ਕਿਤਾਬ ਹੈਗੀ ਹੈ ਜੀ। ਇਹਦਾ ਨਾਮ ਹੈ Emperor of All Maladies: a Biography of Cancer। Siddharth Mukherjee ਦੀ ਲਿਖੀ ਹੋਈ ਇਹ ਕਿਤਾਬ ਹੈਗੀ ਆ। ਸਿਧਾਰਥ ਮੁਖਰਜੀ, ਨਾਮ ਤੋਂ ਪਤਾ ਵਾ ਕਿ ਇੱਕ ਇੰਡੀਅਨ ਓਰੀਜਨ ਦੇ ਇਨਸਾਨ ਨੇ ਇਹ, ਪਰ ਅਮਰੀਕਾ ਦੇ ਵਿੱਚ ਹੀ ਵੱਡੇ ਹੋਏ, ਉੱਥੇ ਹੀ ਪੜ੍ਹਾਈ ਲਿਖਾਈ ਇਹਨਾਂ ਨੇ ਕੀਤੀ ਆ। ਬਹੁਤ ਛੇਤੀ ਅਮਰੀਕਾ ਚਲੇ ਗਏ ਸੀ ਤੇ cancer ਸਪੈਸ਼ਲਿਸਟ ਨੇ, ਡਾਕਟਰ ਨੇ cancer ਦੇ ਤੇ ਆਪਣੇ ਫੀਲਡ ਦੇ ਇੱਕ ਬਹੁਤ ਹੀ ਮੰਨੇ ਪਰਮੰਨੇ ਡਾਕਟਰ ਨੇ। ਇਹਨਾਂ ਨੂੰ ਆਪਣੇ cancer ਨਾਲ ਰਿਲੇਟਡ ਕੰਮ ਨੂੰ ਲੈ ਕੇ ਦੁਨੀਆ ਦੇ ਵਿੱਚ ਬਹੁਤ ਸਾਰੇ ਅਵਾਰਡ ਮਿਲੇ ਨੇ ਤੇ ਇੱਕ ਤਾਂ ਆਪਣੇ ਕੰਮ ਲਈ ਅਵਾਰਡ ਮਿਲੇ ਨੇ, ਦੂਸਰਾ ਜਿਹੜੀ ਇਹਨਾਂ ਨੇ ਕਿਤਾਬ ਲਿਖੀ ਹੈਗੀ ਆ, ਇਹ ਕਿਤਾਬ ਨੂੰ ਵੀ ਪੁਲਿਟਜ਼ਰ ਅਵਾਰਡ ਮਿਲਿਆ। ਪੁਲਿਟਜ਼ਰ ਅਵਾਰਡ ਸਾਹਿਤ, ਜਰਨਲਿਜ਼ਮ ਦੀ ਦੁਨੀਆ ਦੇ ਵਿੱਚ ਮਿਲਣ ਵਾਲਾ ਸਭ ਤੋਂ ਵੱਡਾ ਅਵਾਰਡ ਹੈਗਾ। ਬਹੁਤ ਵਾਰੀ ਆਪਾਂ ਇਹ ਸੁਣਦੇ ਹਾਂ ਅਲੱਗ-ਅਲੱਗ ਲੋਕਾਂ ਤੋਂ ਕਿ ਪੁਰਾਣੇ ਟਾਈਮਾਂ ਦੇ ਵਿੱਚ cancer ਕਿੱਥੇ ਹੁੰਦਾ ਸੀ, ਇਹ ਤਾਂ ਅੱਜ ਕੱਲ੍ਹ ਹੁਣ ਹੋਣ ਲੱਗਿਆ, ਪੁਰਾਣੇ ਟਾਈਮਾਂ 'ਚ ਇਹ ਬਿਮਾਰੀਆਂ ਕਿੱਥੇ ਹੁੰਦੀਆਂ ਸੀ। ਤਾਂ ਇਹ ਕਿਤਾਬ, ਇਸ ਬੁੱਕ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਜ਼ਿਕਰ, ਇਸ ਤਰ੍ਹਾਂ ਦੇ ਬਹੁਤ ਸਾਰੇ ਇਨਸੀਡੈਂਟ ਵਰਣਨ ਨੇ ਪੁਰਾਣੀਆਂ ਕਿਤਾਬਾਂ ਦੇ, ਜਿੱਥੋਂ ਆਪਾਂ ਨੂੰ ਪਤਾ ਲੱਗਦਾ ਕਿ cancer ਆਪਣੇ ਨਾਲ ਉਦੋਂ ਤੋਂ ਹੀ ਆ ਜਦੋਂ ਤੋਂ ਇਨਸਾਨ ਹੈ। ਤਾਂ ਅੱਜ ਆਪਾਂ ਕੁਝ ਵਾਰ, 4 ਜਾਂ 5 ਵਾਰ ਇਤਿਹਾਸ ਬਹੁਤ ਹੀ ਪਿੱਛੇ ਜਾਵਾਂਗੇ, ਅਲੱਗ-ਅਲੱਗ ਕਿਤਾਬਾਂ ਦੇ ਵਿੱਚ ਜਾ ਕੇ ਦੇਖਾਂਗੇ ਕਿ ਬਹੁਤ ਪੁਰਾਣੀਆਂ ਕਿਤਾਬਾਂ ਦੇ ਵਿੱਚ cancer ਦੇ ਬਾਰੇ ਵਿੱਚ ਕੀ ਲਿਖਿਆ ਗਿਆ ਤੇ ਉਦੋਂ ਦੇ ਉਹ ਲੋਕ cancer ਬਾਰੇ ਕੀ ਸੋਚਦੇ ਸੀ। ਤਾਂ ਸਭ ਤੋਂ ਪਹਿਲਾ ਇਨਸੀਡੈਂਟ ਜਿਹੜਾ ਸਭ ਤੋਂ ਪੁਰਾਣਾ ਹੈਗਾ, ਹੁਣ ਆਪਾਂ ਚੱਲਾਂਗੇ ਸਭ ਤੋਂ ਪਹਿਲਾਂ ਇਤਿਹਾਸ 'ਚ 2700 ਸਾਲ ਪਿੱਛੇ। 2700 ਸਾਲ ਪਿੱਛੇ ਜਾਣ ਲਈ ਪਹਿਲਾਂ ਆਪਾਂ ਨੂੰ ਥੋੜਾ ਪਹਿਲਾਂ ਅੱਗੇ ਜਾਣਾ ਪਊਗਾ। 1862 ਦੇ ਵਿੱਚ ਇੱਕ ਘੁੰਮੱਕੜ ਵਿਅਕਤੀ ਹੁੰਦੇ ਆ, ਐਡਵਿਨ ਸਮਿਥ। ਘੁੰਮੱਕੜ, ਜਿਹਨਾਂ ਨੂੰ ਦੁਨੀਆ ਘੁੰਮਣ ਦਾ ਸ਼ੌਕ ਹੈ, ਅਲੱਗ-ਅਲੱਗ ਜਗ੍ਹਾ ਤੇ ਉੱਪਰ ਜਾਂਦੇ ਆ। ਇੰਗਲੈਂਡ ਦੇ ਇਹ ਨੇ ਐਡਵਿਨ ਸਮਿਥ ਤੇ ਇਹ ਇਜਿਪਟ ਜਾਂਦੇ ਆ, ਜਿਹਨੂੰ ਪੰਜਾਬੀ 'ਚ ਆਪਾਂ ਮਿਸਰ ਕਹਿ ਦਿੰਦੇ ਆ। ਇਜਿਪਟ ਜਾ ਕੇ ਦੇਖਦੇ ਆ, ਪਿਰਾਮਿਡ ਦੇਖਦੇ ਆ ਹੋਰ, ਕਿਉਂਕਿ ਇਜਿਪਟ ਦੀ ਜਿਹੜੀ ਸੱਭਿਅਤਾ ਵਾ ਉਹ ਇੱਕ ਬਹੁਤ ਹੀ ਪੁਰਾਣੀ ਸੱਭਿਅਤਾ ਹੈ, ਤਾਂ ਇਹਨਾਂ ਨੂੰ ਥੋੜਾ ਇੰਟਰਸਟ ਹੈ ਹਿਸਟਰੀ ਦੇ ਵਿੱਚ, ਇਜਿਪਟ ਦੇ ਪੁਰਾਣੇ ਉਹਨਾਂ ਚੀਜ਼ਾਂ ਦੇ ਵਿੱਚ। ਤਾਂ ਇਜਿਪਟ ਦੇ ਵਿੱਚ ਘੁੰਮਦੇ ਘੁੰਮਦੇ ਇੱਕ ਵਾਰ ਇੱਕ ਸ਼ਹਿਰ ਪਹੁੰਚਦੇ ਆ, ਲਕਸਰ। ਇਜਿਪਟ ਦਾ ਇੱਕ ਬਹੁਤ ਮਸ਼ਹੂਰ ਸ਼ਹਿਰ ਹੈਗਾ ਲਕਸਰ। ਉੱਥੇ ਇੱਕ ਕੋਈ ਇਨਸਾਨ ਬੈਠਾ ਕੋਈ ਚੀਜ਼ਾਂ ਵੇਚ ਰਿਹਾ ਵਾ ਪੁਰਾਣੀਆਂ। ਅੱਜ ਕੱਲ੍ਹ ਲਿਖਣ ਦੇ ਲਈ ਕਾਗਜ਼ ਵਰਤਿਆ ਜਾਂਦਾ, ਜਿਹੜੀਆਂ ਬਹੁਤ ਹੀ ਪੁਰਾਣੀਆਂ ਲਿਖਤਾਂ ਨੇ, ਜਿਹੜੇ ਮਟੀਰੀਅਲ ਦੇ ਵਿੱਚ ਉਹ ਲਿਖੀਆਂ ਗਈਆਂ, ਉਹ ਇੱਕ ਖਾਸ ਤਰ੍ਹਾਂ ਦਾ ਇੱਕ ਦਰਖਤ ਹੁੰਦਾ ਸੀ, ਉਹਦਾ ਛਿੱਲੜ ਕਹਿ ਲਓ, ਉਹਦੀ ਛਿੱਲ ਤੋਂ ਉਹਦੇ ਉੱਪਰ ਉਹ ਲਿਖਿਆ ਜਾਂਦਾ ਸੀ, ਉਹਦਾ ਨਾਮ ਸੀ ਪਪਾਇਰਸ। ਤਾਂ ਉਸ ਪਪਾਇਰਸ ਦੇ ਉੱਪਰ ਇੱਕ 15 ਫੁੱਟ ਲੰਬੀ, ਮਤਲਬ ਜੇ ਉਹਨੂੰ ਰੋਲ ਕੀਤਾ ਜਦੋਂ ਗਿਆ ਤਾਂ ਉਹ 15 ਫੁੱਟ ਲੰਬੀ ਸੀ ਇੱਕ ਲਿਖਤ ਪੁਰਾਣੀ ਮਿਲੀ।
ਐਡਵਨ ਸਮਿਥ ਨੂੰ। ਤੇ ਜਿਸ ਇਨਸਾਨ ਤੋਂ ਉਹਨਾਂ ਨੇ ਲਈ, ਉਸ ਇਨਸਾਨ ਨੂੰ ਉਹਦੀ ਇੰਪੋਰਟੈਂਸ ਬਾਰੇ ਕੋਈ ਜ਼ਿਆਦਾ ਪਤਾ ਨਹੀਂ ਸੀ, ਕਿਉਂਕਿ ਉਹ ਬਹੁਤ ਪੁਰਾਣੀ ਲਿਪੀ ਦੇ ਵਿੱਚ ਲਿਖੀ ਗਈ ਸੀ, ਮਿਸਰ ਦੀ ਇੱਕ ਬਹੁਤ ਪੁਰਾਣੀ ਲਿਪੀ, ਜਿਹਦੇ ਬਾਰੇ ਉਸ ਵੇਚਣ ਵਾਲੇ ਨੂੰ ਕੁਝ ਨਹੀਂ ਪਤਾ ਸੀ ਤੇ ਈਵਨ ਐਡਵਨ ਸਮਿਥ ਨੂੰ ਵੀ ਕੁਝ ਉਹਦੇ ਬਾਰੇ ਨਹੀਂ ਪਤਾ ਸੀ। ਪਰ ਐਡਵਨ ਸਮਿਥ ਨੂੰ ਇੰਨਾ ਕੁ ਪਤਾ ਸੀਗਾ ਕਿ ਹਾਂ, ਇਹ ਕੋਈ ਬਹੁਤ ਹੀ ਪੁਰਾਣੀ ਚੀਜ਼ ਲਿਖੀ ਹੋਈ ਆ ਤੇ ਜ਼ਰੂਰ ਕੋਈ ਇੰਪੋਰਟੈਂਸ ਇਹਦੀ ਹੋਊਗੀ। ਤੇ ਐਡਵਨ ਸਮਿਥ ਉਹ ਲਿਖਤ ਖਰੀਦ ਲੈਂਦੇ ਆ ਤੇ ਐਡਵਨ ਸਮਿਥ ਉਹ ਲਿਖਤ ਨੂੰ ਲੈ ਕੇ ਜਦੋਂ ਵਾਪਸ ਇੰਗਲੈਂਡ ਪਹੁੰਚਦੇ ਆ ਤੇ ਅਲੱਗ-ਅਲੱਗ ਲੋਕਾਂ ਨੂੰ ਦਿਖਾਉਂਦੇ ਆ, ਜਿਹੜੇ ਐਕਸਪਰਟ ਹੁੰਦੇ ਆ ਲੈਂਗੁਏਜਸ ਦੇ ਵਿੱਚ ਜਾਂ ਇਜਿਪਟ ਦੇ ਪੁਰਾਣੇ ਟ੍ਰੈਡੀਸ਼ਨਸ ਦੇ ਵਿੱਚ ਜਾਂ ਹਿਸਟਰੀ ਦੇ ਵਿੱਚ, ਪਰ ਕਿਸੇ ਨੂੰ ਵੀ ਉਹ ਕੋਈ ਉਹਨੂੰ ਡੈਸੀਫਰ ਨਹੀਂ ਕਰ ਪਾਇਆ। ਬਹੁਤ ਟਾਈਮ ਤੱਕ ਕਿਸੇ ਨੂੰ ਸਮਝ ਨਹੀਂ ਲੱਗੀ ਕਿ ਉਹਦੇ ਉੱਪਰ ਕੀ ਲਿਖਿਆ ਹੋਇਆ। 1930 ਤੱਕ ਇਹ ਚੀਜ਼ ਹੋਈ। 1930 ਦੇ ਵਿੱਚ ਪਹਿਲੀ ਵਾਰੀ ਉਹਨਾਂ ਨੂੰ ਇਹੋ ਜਿਹੇ ਐਕਸਪਰਟ ਮਿਲੇ ਜਿਨ੍ਹਾਂ ਨੇ ਉਸ ਲੈਂਗੁਏਜ ਨੂੰ ਡੈਸੀਫਰ ਕੀਤਾ। ਤੇ ਜਦੋਂ ਹੀ ਉਹਨਾਂ ਐਕਸਪਰਟਸ ਨੇ ਦੇਖਿਆ ਕਿ ਇਹਦੇ ਉੱਪਰ ਕੀ ਲਿਖਿਆ ਹੋਇਆ ਤੇ ਕਿਹਨੇ ਲਿਖਿਆ ਹੋਇਆ, ਸਪੈਸ਼ਲੀ ਇਹ ਕਿਹਦੀ ਲਿਖੀ ਹੋਈ ਲਿਖਤ ਹੈਗੀ ਆ, ਤਾਂ ਉਹ ਹੈਰਾਨ ਹੋ ਗਏ ਤੇ ਬਹੁਤ ਹੀ ਖੁਸ਼ ਹੋਏ, ਕਿਉਂਕਿ ਉਹਨਾਂ ਨੂੰ ਇੱਕ ਇਹੋ ਜਿਹੇ ਬੰਦੇ ਦੀ ਲਿਖਤ ਮਿਲ ਗਈ ਜਿਹਦਾ ਆਲਰੇਡੀ ਦੁਨੀਆ ਦੇ ਵਿੱਚ ਨਾਮ ਹੈਗਾ। ਜਿਵੇਂ ਹਿਸਟਰੀ ਦੇ ਵਿੱਚ ਜੇ ਆਪਾਂ ਜਾਈਏ ਤਾਂ ਆਪਾਂ ਮਹਾਤਮਾ ਬੁੱਧ, ਸੁਕਰਾਤ, ਅਰਸਤੂ ਵਗੈਰਾ ਦੇ ਨਾਮ ਆਪਾਂ ਬੜਾ ਮਤਲਬ ਸਤਿਕਾਰ ਨਾਲ ਲੈਂਦੇ ਹਾਂ ਕਿ ਬੜੇ ਪੜ੍ਹੇ ਲਿਖੇ ਜਾਂ ਉਸ ਟਾਈਮ ਦੇ <clears throat> ਦਾਰਸ਼ਨਿਕ ਲੋਕ ਸੀਗੇ। ਤੇ ਇਹ ਜਿਹੜੀ ਲਿਖਤ ਸੀਗੀ, ਇਹ ਲਿਖੀ ਹੋਈ ਸੀਗੀ ਇਮਹੋਤੇਪ ਦੀ। ਹੁਣ ਇਮਹੋਤੇਪ ਕੌਣ ਨੇ? ਇਮਹੋਤੇਪ 2700 ਸਾਲ ਪਹਿਲਾਂ ਦੇ ਇਜਿਪਟ ਦੇ ਇੱਕ ਬਹੁਤ ਹੀ ਮਸ਼ਹੂਰ ਸਰਜਨ ਰਹੇ। 2700 ਸਾਲ ਪਹਿਲਾਂ ਸਰਜਰੀ ਡਾਕਟਰ ਸੀਗੇ ਉਹ, ਤੇ ਉੱਥੋਂ ਦੇ ਰਾਜੇ ਦੀ ਕੋਰਟ ਦੇ ਵਿੱਚ, ਰਾਜਾ ਜੋਜ਼ਰ, ਉਸ ਟਾਈਮ ਦੇ ਉੱਪਰ ਰਾਜਾ ਜੋਜ਼ਰ ਸੀ ਉੱਥੇ, ਤੇ ਉਹਦੀ ਕੋਰਟ ਦੇ ਵਿੱਚ ਉਹ ਉਹਦੇ ਰਾਇਲ ਡਾਕਟਰ ਸੀਗੇ। ਤੇ ਉਹਨਾਂ ਨੇ ਸਭ ਤੋਂ ਪਹਿਲੇ ਕੰਮਾਂ ਦੇ ਵਿੱਚੋਂ, ਇਨਸਾਨ ਦੀ ਜਿਹੜੀ ਹਿਸਟਰੀ ਅੱਜ ਵੀ ਮੌਜੂਦ ਹੈਗੀ, ਉਹਦੇ ਵਿੱਚ ਉਹਨਾਂ ਦਾ ਕੰਮ ਬਹੁਤ ਹੀ ਜ਼ਿਆਦਾ ਆ। ਤੇ ਜਦੋਂ ਹੀ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਇਹ ਇਮਹੋਤੇਪ ਦੀ ਲਿਖੀ ਹੋਈ ਹੈ, ਤਾਂ ਬਹੁਤ ਹੀ ਖੁਸ਼ ਹੋਏ ਤੇ ਉਹਨਾਂ ਨੇ ਉਹਨੂੰ ਧਿਆਨ ਨਾਲ ਪੜ੍ਹਿਆ ਕਿ ਇਹਦੇ ਵਿੱਚ ਕੀ ਲਿਖਿਆ ਹੋਇਆ। ਤੇ ਉਹ ਜਿਹੜੀ ਵੀ ਉਹ 15 ਫੁੱਟ ਲੰਬੀ ਉਹ ਰਾਈਟਿੰਗ ਸੀਗੀ ਸਾਰੀ ਦੀ ਸਾਰੀ, ਅਸਲ ਦੇ ਵਿੱਚ ਇਮਹੋਤੇਪ ਨੇ ਉਹਦੇ ਵਿੱਚ ਆਪਣੇ ਅਲੱਗ-ਅਲੱਗ ਪੇਸ਼ੈਂਟਸ ਦੇ ਨਾਮ ਲਿਖੇ ਸੀਗੇ, ਸੀਰੀਅਲ ਵਾਈਜ਼ ਲਿਖੇ ਸੀ, ਬੜਾ ਕਾਇਦੇ ਨਾਲ, ਤਰੀਕੇ ਦੇ ਨਾਲ, ਸਲੀਕੇ ਨਾਲ ਲਿਖਿਆ ਹੋਇਆ ਸੀ ਸਭ ਕੁਝ, serial wise, patient number 1, patient number 2, 3, 4, 5, ਇਸ ਤਰ੍ਹਾਂ ਕਰਕੇ ਬਹੁਤ ਲੰਬੀ ਸੈਂਕੜਿਆਂ ਦੀ ਲਿਸਟ ਸੀਗੀ ਉਹ। ਪੇਸ਼ੈਂਟ ਦਾ ਨਾਮ, ਉਹ ਕਿੰਨੀ ਤਰੀਕ ਨੂੰ ਮੇਰੇ ਕੋਲ ਆਇਆ, ਉਹਨੂੰ ਕੀ ਬਿਮਾਰੀ ਸੀ ਤੇ ਮੈਂ ਉਹਦਾ ਕੀ ਇਲਾਜ ਕੀਤਾ। ਤੇ ਜ਼ਿਆਦਾਤਰ ਜੋ ਕੇਸਸ ਸੀ ਉਹਨਾਂ ਦੇ, ਉਹ ਟੁੱਟੀਆਂ ਹੱਡੀਆਂ ਵਗੈਰਾ ਜਾਂ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਬਿਮਾਰੀਆਂ ਤੇ ਸੀਗੇ। ਤੇ ਜਿਹੜਾ ਸਭ ਤੋਂ ਇੰਟਰਸਟਿੰਗ ਕੇਸ ਸੀ, ਜਿਹੜਾ ਐਕਸਪਰਟਸ ਨੂੰ ਦਾ ਧਿਆਨ ਜਿਹਨੇ ਆਪਣੀ ਵੱਲ ਖਿੱਚਿਆ, ਉਹ ਸੀਗਾ ਕੇਸ ਨੰਬਰ 45, ਕੇਸ ਨੰਬਰ 45। ਤੇ ਕੇਸ ਨੰਬਰ 45 ਦੇ ਪੇਸ਼ੈਂਟ ਦੀ ਜਿਹੜੀ ਪ੍ਰੋਬਲਮ ਸੀਗੀ, ਉਹ ਜਿੱਥੇ ਜਿਹੜੇ ਖਾਨੇ ਦੇ ਵਿੱਚ ਲਿਖੀ ਹੋਈ ਸੀ, ਉੱਥੇ ਇਮਹੋਤੇਪ ਨੇ ਲਿਖਿਆ ਸੀਗਾ "bulging mass in the breast"। ਮਤਲਬ ਕਿ ਬ੍ਰੈਸਟ ਦੇ ਵਿੱਚ ਉਹ ਕੋਈ ਔਰਤ ਸੀ, ਕੋਈ ਲੇਡੀ, ਤੇ ਉਹਨਾਂ ਦੀ ਛਾਤੀ ਦੇ ਵਿੱਚ ਮਤਲਬ ਐਕਸਟਰਾ ਮਾਸ ਸੀਗਾ ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਤੇ ਉਹਨੂੰ ਇਮਹੋਤੇਪ ਨੇ ਬੋਲਿਆ ਕਿ ਇਹ ਇੱਕ ਤਰ੍ਹਾਂ ਦਾ ਟਿਊਮਰ ਹੈ। ਤੇ ਟਿਊਮਰ ਤੋਂ ਆਪਾਂ ਨੂੰ ਹੁਣ ਆਈਡੀਆ ਹੋ ਜਾਂਦਾ ਕਿ cancer ਹੈ, ਕਲੀਅਰ। ਬਾਕੀ ਸਾਰੇ ਜਿੰਨੇ ਵੀ ਪੇਸ਼ੈਂਟ ਉਹਨਾਂ ਦੇ ਹੋਏ, ਉਹਨਾਂ ਦੀਆਂ ਪ੍ਰੋਬਲਮਸ ਦੀ ਸਾਰਿਆਂ ਦਾ ਉਹਨਾਂ ਨੇ ਸੋਲੂਸ਼ਨ ਲਿਖਿਆ ਕਿ ਇਹਨੂੰ ਇਸ ਤਰ੍ਹਾਂ ਮੈਂ ਠੀਕ ਕੀਤਾ, ਇਹਨੂੰ ਮੈਂ ਇਸ ਤਰ੍ਹਾਂ ਠੀਕ ਕੀਤਾ। ਬਟ ਕੇਸ ਨੰਬਰ 45 ਦੇ ਥੱਲੇ ਇਮਹੋਤੇਪ ਨੇ 2700 ਸਾਲ ਪਹਿਲਾਂ ਇਹ ਲਿਖਿਆ ਕਿ ਇਹਦਾ ਕੋਈ ਇਲਾਜ ਨਹੀਂ। ਤਾਂ ਇਹ ਆਪਾਂ ਨੂੰ ਇਹ ਇਨਸਾਨ ਨੂੰ ਮਿਲੀ ਹੋਈ cancer ਦੀ ਸਭ ਤੋਂ ਪੁਰਾਣੀ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਐਵੀਡੈਂਸ ਹੈਗਾ। ਅੱਜ ਤੋਂ 2700 ਸਾਲ ਪੁਰਾਣਾ ਐਵੀਡੈਂਸ ਇਮਹੋਤੇਪ ਦੀ ਉਸ ਕਿਤਾਬ ਦੇ ਵਿੱਚ ਮਿਲਿਆ ਹੋਇਆ, ਕਿਉਂਕਿ ਇਮਹੋਤੇਪ ਹੋਏ ਆ 7th sanctuary BC, before Christ, ਤੇ ਜੇ ਹੁਣ ਆਪਾਂ ਦੇਖੀਏ ਕਿ 2024 ਚੱਲਦਾ ਤਾਂ 700 ਸਾਲ ਉਧਰਲੇ, ਤਾਂ 2700 ਸਾਲ ਹੋ ਜਾਂਦੇ ਆ। ਤਾਂ 2700 ਸਾਲ ਪਹਿਲਾਂ ਦੀ ਇਹ ਗੱਲ ਹੈਗੀ ਆ। ਤੇ ਟਿਊਮਰ ਹੈਗਾ ਕਲੀਅਰ, ਤੇ ਆਪਾਂ ਨੂੰ ਕਲੀਅਰ ਪਤਾ ਹੈਗਾ ਕਿ ਜੇ ਕਿਸੇ ਲੇਡੀ ਦੀ ਬ੍ਰੈਸਟ ਦੇ ਵਿੱਚ ਬਲਜਿੰਗ ਮਾਸ ਹੈਗਾ ਤਾਂ ਉਹਦਾ ਮਤਲਬ ਕੀ ਹੈਗਾ, ਕਿਉਂਕਿ ਬ੍ਰੈਸਟ cancer ਬਹੁਤ ਕਾਮਨ ਹੈਗਾ, ਤੇ ਆਪਾਂ ਨੂੰ ਐਗਜ਼ਾਮਪਲ ਕਲੀਅਰ ਮਿਲਦੀ ਹੈ। ਉਸ ਤੋਂ ਬਾਅਦ cancer ਦਾ ਜ਼ਿਕਰ ਆਉਂਦਾ 440 BC ਦੇ ਵਿੱਚ, ਮਤਲਬ ਇਮਹੋਤੇਪ ਦੇ ਉਸ cancer ਦੇ 45 ਨੰਬਰ ਪੇਸ਼ੈਂਟ ਦੀ ਗੱਲ ਕਰਨ ਤੋਂ ਬਾਅਦ ਜਿਹੜੀ ਹਿਸਟਰੀ, ਜਿਹੜੀਆਂ ਕਿਤਾਬਾਂ ਮਾਡਰਨ ਐਕਸਪਰਟਸ ਨੂੰ ਮਿਲੀਆਂ, ਉਹਨਾਂ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਤਾਂ ਇਤਿਹਾਸ ਦੇ ਵਿੱਚ ਕਿਤੇ ਗੁੰਮ ਗਈਆਂ ਹੋਣੀਆਂ, ਗਵਾਚ ਗਈਆਂ ਹੋਣੀਆਂ ਵਾਰਸ ਦੇ ਵਿੱਚ ਜਾਂ ਹੋਰ ਅੱਡ ਅੱਡ ਤਰੀਕਿਆਂ ਦੇ ਨਾਲ, ਬਟ ਜਿਹੜੀ ਉਸ ਤੋਂ ਅਗਲੀ ਐਗਜ਼ਾਮਪਲ ਲਿਖੀ ਹੋਈ ਮਿਲੀ ਉਹ 440 BC ਦੀ ਆ ਤੇ ਹੀਰੋਡੋਟਸ ਦੀ ਲਿਖੀ ਹੋਈ ਆ। ਹੀਰੋਡੋਟਸ ਉਹ ਇਨਸਾਨ ਨੇ ਜਿਨ੍ਹਾਂ ਨੂੰ ਸਭ ਤੋਂ ਪਹਿਲਾ ਹਿਸਟੋਰੀਅਨ ਮੰਨਿਆ ਗਿਆ। ਉਹ ਇੱਕ ਗ੍ਰੀਕ ਸੀਗੇ, ਯੂਨਾਨ ਦੇ। ਉਹਨਾਂ ਦੀ ਲਿਖੀ ਹੋਈ ਬੁੱਕ ਦਾ ਹਿਸਟਰੀ ਅੱਜ ਤੱਕ ਦੀ ਸਭ ਤੋਂ ਪੁਰਾਣੀ ਇਤਿਹਾਸ ਦੀ ਲਿਖੀ ਹੋਈ ਬੁੱਕ ਮੰਨੀ ਗਈ ਹੈ। ਇੱਥੇ ਮੇਰੀ ਲਾਇਬ੍ਰੇਰੀ ਦੇ ਵਿੱਚ ਵੀ ਹੈਗੀ ਆ ਉਹ, ਜਿਹਦੇ ਵਿੱਚ ਜੇ ਤੁਸੀਂ ਸ਼ਾਇਦ ਸੁਣਿਆ ਹੋਊਗਾ ਕਿ ਟਰੋਜਨ ਹਾਰਸ ਹੈਗਾ ਤੇ ਹੈਲਨ ਹੈਗੀ ਆ ਟਰੋਏ ਦੀ, ਤੇ ਜਿਹਦੀ ਸੁੰਦਰਤਾ ਬਹੁਤ ਹੀ ਜ਼ਿਆਦਾ ਮਸ਼ਹੂਰ ਸੀ, ਜਿਹਦੇ ਕਰਕੇ ਉਹ ਲੜਾਈ ਹੋਈ, ਅਖੀਲੀਜ਼ ਵਗੈਰਾ ਤੁਸੀਂ ਸੁਣਿਆ ਹੋਣਾ ਉਹ ਸਾਰਾ। ਤਾਂ ਉਹ ਜਿਹੜੇ ਵਰਣਨ ਹੈਗੇ ਆ ਉਸ ਲੜਾਈ ਦੇ, ਉਹ ਹੀਰੋਡੋਟਸ ਨੇ ਸਭ ਤੋਂ ਪਹਿਲੀ ਵਾਰ ਆਪਣੀ ਉਸ ਕਿਤਾਬ ਦਾ ਹਿਸਟਰੀ ਦੇ ਵਿੱਚ ਲਿਖੇ ਆ, ਤੇ ਉੱਥੋਂ ਹੀ ਸਾਨੂੰ ਉਹਦੇ ਬਾਰੇ ਪਤਾ ਲੱਗਦਾ। ਤੇ ਉਸ ਤੋਂ ਇਲਾਵਾ ਈਰਾਨ ਦੇ ਬਹੁਤ ਸਾਰੇ ਪਰਸ਼ੀਅਨ ਰਾਜਿਆਂ ਦੀਆਂ, ਦੇਰੀਅਸ ਜਿਹਨੂੰ ਆਪਾਂ ਦਾਰਾ ਬੋਲਦੇ ਹਾਂ, ਤੇ ਇਹਨਾਂ ਸਾਰਿਆਂ ਦੀਆਂ ਕਹਾਣੀਆਂ ਲਿਖੀਆਂ ਨੇ ਉਹਨਾਂ ਨੇ। ਪਰ ਹੁਣ ਆਪਾਂ ਮੁੜਦੇ ਹਾਂ ਆਪਣੇ ਮੇਨ ਮੁੱਦੇ ਵੱਲ, cancer ਵੱਲ। ਤੇ ਹੁਣ ਆਪਾਂ ਦੇਖਦੇ ਹਾਂ ਕਿ ਹੀਰੋਡੋਟਸ ਨੇ 440 BC ਦੇ ਵਿੱਚ cancer ਦੇ ਬਾਰੇ 'ਚ ਕੀ ਕਿਹਾ। ਇੱਥੇ ਉਹ ਗੱਲ ਕਰਦੇ ਆ ਪਰਸ਼ੀਆ, ਉਸ ਟਾਈਮ ਪਰਸ਼ੀਆ ਕਿਹਾ ਜਾਂਦਾ ਸੀ, ਅੱਜ ਦਾ ਈਰਾਨ। ਤੇ ਉਸ ਟਾਈਮ ਕਿਉਂਕਿ ਪਰਸ਼ੀਅਨ ਅੰਪਾਇਰ ਬਹੁਤ ਹੀ ਵੱਡਾ ਤੇ ਬਹੁਤ ਹੀ ਪਾਵਰਫੁਲ ਅੰਪਾਇਰ ਸੀ, ਤੇ ਇਸ ਕਰਕੇ ਪਰਸ਼ੀਅਨ ਅੰਪਾਇਰ ਦਾ ਜ਼ਿਕਰ ਉਸ ਕਿਤਾਬ ਦੇ ਵਿੱਚ ਬਹੁਤ ਜ਼ਿਆਦਾ ਵਾਰ ਆਇਆ। ਤੇ ਨਾਲ ਹੀ ਜ਼ਿਕਰ ਆਇਆ ਅਤੋਸਾ ਦਾ। ਅਤੋਸਾ ਪਰਸ਼ੀਆ ਦੀ queen, Cyrus the Great, Cyrus the Great ਸਭ ਤੋਂ ਮਹਾਨ ਰਾਜਾ ਈਰਾਨ ਦਾ ਅੱਜ ਤੱਕ ਦਾ ਹੋਇਆ, ਉਹਦੀ ਬੇਟੀ, ਤੇ ਦੇਰੀਅਸ, ਦੇਰੀਅਸ ਦੀ ਵਾਈਫ ਦਾਰਾ, ਜਿਹਨੂੰ ਆਪਾਂ ਦਾਰਾ ਬੋਲਦੇ ਹਾਂ। ਤੇ ਸਿਕੰਦਰ ਤੇ ਦਾਰਾ, ਉਹਨਾਂ ਦੀ ਲੜਾਈ ਵੀ ਬਹੁਤ ਮਸ਼ਹੂਰ ਆ। ਇਹ ਉਹੀ ਟਾਈਮ ਹੈਗਾ, ਇਹ ਉਹੀ ਦਾਰਾ ਵਾ ਜਿਹਦੀ ਸਿਕੰਦਰ ਅਲੈਗਜ਼ੈਂਡਰ ਨਾਲ ਲੜਾਈ ਹੋਈ ਆ।
ਤੇ ਦੇਰੀਅਸ ਦੀ ਉਹ ਵਾਈਫ ਆ ਅਤੋਸਾ। ਤੇ ਅਤੋਸਾ ਦੇ ਬਾਰੇ 'ਚ, ਅਤੋਸਾ ਦੀ ਬਿਮਾਰੀ ਦੇ ਬਾਰੇ 'ਚ ਹੈਰੋਡੋਟਸ ਲਿਖਦੇ ਆ ਕਿ ਅਤੋਸਾ ਇੱਕ ਯੰਗ ਲੜਕੀ ਸੀ, ਔਰਤ ਸੀ ਤੇ ਨਾਰਮਲ ਉਹਦੀ ਲਾਈਫ ਸੀ, ਫਿੱਟ ਸੀਗੀ, ਉਹਨੂੰ ਕੋਈ ਪ੍ਰੋਬਲਮ ਨਹੀਂ ਸੀ। ਬਟ ਉਸ ਤੋਂ ਬਾਅਦ ਉਹ ਇੱਕਦਮ ਹੀ ਬਿਮਾਰ ਹੋਈ ਤੇ ਬਹੁਤ ਹੀ ਜ਼ਿਆਦਾ ਬਿਮਾਰ ਹੁੰਦੀ ਗਈ, ਹੁੰਦੀ ਗਈ। ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਡਾਕਟਰਸ ਨੂੰ, ਦੂਰ ਦੂਰ ਦੇ ਡਾਕਟਰਸ ਨੂੰ ਬੁਲਾਇਆ ਗਿਆ ਉਹਦਾ ਇਲਾਜ ਕਰਨ ਲਈ। ਦੂਰ ਦਰਾਡੇ ਤੇ ਜਿਹੜੇ ਅੰਪਾਇਰ ਸੀ ਜਾਂ ਰਾਜੇ ਸੀ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਗਈ ਕਿ ਤੁਹਾਡੇ ਕੋਈ ਵੀ ਜਿਹੜੇ ਤੁਹਾਡੇ ਆਪਣੇ ਡਾਕਟਰ ਹੈਗੇ, ਉਹਨਾਂ ਨੂੰ ਭੇਜੋ ਤਾਂ ਕਿ ਅਤੋਸਾ ਦਾ ਇਲਾਜ ਕੀਤਾ ਜਾ ਸਕੇ। ਪਰ ਕੋਈ ਵੀ ਡਾਕਟਰ ਉਹਦਾ ਇਲਾਜ ਨਹੀਂ ਕਰ ਪਾਇਆ ਤੇ ਅਤੋਸਾ ਦੀ ਜਿਹੜੀ ਹਾਲਤ ਸੀ, ਫਿਜ਼ੀਕਲ ਕੰਡੀਸ਼ਨ ਸੀ, ਉਹ ਬਦਤਰ ਤੋਂ ਬਦਤਰ ਹੁੰਦੀ ਗਈ। ਤੇ ਉੱਥੇ ਈਰਾਨ ਦੇ ਇਸ ਰਾਜੇ ਦੇਰੀਅਸ, ਪਰਸ਼ੀਅਨ ਅੰਪਾਇਰ ਦੇ ਵਿੱਚ ਇੱਕ ਸਲੇਵ ਸੀ, ਕਿਉਂਕਿ ਸਲੇਵ ਆਮ ਹੀ ਰੱਖੇ ਜਾਂਦੇ ਸੀ। ਜਦੋਂ ਵੀ ਕਿਤੇ ਲੜਾਈ ਹੁੰਦੀ ਤਾਂ ਉਸ ਏਰੀਏ ਨੂੰ ਜਿੱਤਣ ਤੋਂ ਬਾਅਦ ਉਦੋਂ ਦੇ ਲੋਕਾਂ ਨੂੰ ਲਿਆਂਦਾ ਜਾਂਦਾ ਗੁਲਾਮ ਬਣਾ ਕੇ। ਤਾਂ ਜਦੋਂ ਯੂਨਾਨ ਦੇ ਨਾਲ ਇਹਨਾਂ ਦੀ ਲੜਾਈ ਹੋਈ ਤਾਂ ਯੂਨਾਨ ਤੋਂ ਬਹੁਤ ਸਾਰੇ ਲੋਕ ਲੈ ਕੇ ਆਏ ਇਹ। ਉਹਨਾਂ ਦੇ ਵਿੱਚੋਂ ਇੱਕ ਸਲੇਵ ਸੀਗਾ, ਗੁਲਾਮ ਸੀ ਦਿਮੋਸਿਦਸ, ਦਿਮੋਸਿਦਸ ਉਹਦਾ ਨਾਮ ਸੀ। ਉਹਨੂੰ ਮੈਡੀਕਲ ਸਾਇੰਸ ਦੇ ਬਾਰੇ ਚ ਇੰਟਰਸਟ ਸੀ ਤੇ ਕਾਫੀ ਨੌਲੇਜ ਸੀ। ਤੇ ਜਦੋਂ ਉਹਨੇ ਆਪਣੀਆਂ ਸਰਵਿਸਿਜ਼ ਦਿੱਤੀਆਂ, ਉਹਨੇ ਜਦੋਂ ਕਿਹਾ ਕਿ ਮੈਂ ਅਤੋਸਾ ਨੂੰ ਦੇਖਣਾ ਚਾਹੂੰਗਾ ਕਿ ਕੀ ਉਹਨੂੰ ਪ੍ਰੋਬਲਮ ਹੈਗੀ ਆ, ਤਾਂ ਉਹੀ ਉਹ ਸੇਮ ਜੋ ਬ੍ਰੈਸਟ ਦੇ ਵਿੱਚ ਜਿਹਦਾ ਜ਼ਿਕਰ 800 BC ਦੇ ਵਿੱਚ ਇਮਹੋਤੇਪ ਨੇ ਕੀਤਾ ਸੀ, ਤਾਂ ਸੇਮ ਉਹੀ ਬਲਜਿੰਗ ਮਾਸ ਅਤੋਸਾ ਦੇ ਬ੍ਰੈਸਟ ਦੇ ਵਿੱਚ ਸੀ। ਤੇ ਫਿਰ ਜਿਹੜੀ ਚੀਜ਼ ਇਮਹੋਤੇਪ ਨੇ ਹੁਣ ਤੋਂ 2700 ਸਾਲ ਪਹਿਲਾਂ ਕਹੀ, ਤੇ ਉਹੀ ਚੀਜ਼ ਦਿਮੋਸੋਦਸ ਨੇ ਅਤੋਸਾ ਨੂੰ ਦੇਖ ਕੇ ਬੋਲੀ ਕਿ ਇਹ ਇੱਕ ਤਰ੍ਹਾਂ ਦਾ ਟਿਊਮਰ ਹੈ ਤੇ ਮੇਰੇ ਕੋਲ ਤੁਹਾਡੇ ਲਈ ਇੱਕ ਬੁਰੀ ਖਬਰ ਆ ਤੇ ਇਹਦਾ ਕਿਤੇ ਕੋਈ ਵੀ ਇਲਾਜ ਨਹੀਂ ਹੈਗਾ। ਦੋ ਇਤਿਹਾਸ ਦੇ ਬਹੁਤ ਹੀ ਮਹਾਨ ਬੰਦਿਆਂ ਦੀ ਆਪਾਂ ਗੱਲ ਕੀਤੀ ਤੇ ਉਹਨਾਂ ਨੇ cancer ਦੇ ਬਾਰੇ ਦੇ ਵਿੱਚ ਆਪਣੀਆਂ ਪੁਰਾਣੀਆਂ ਕਿਤਾਬਾਂ ਦੇ ਵਿੱਚ ਕੀ ਲਿਖਿਆ ਉਹ ਦੱਸਿਆ। ਹੁਣ ਆਪਾਂ ਤੀਸਰੇ ਦੁਨੀਆ ਦੇ ਇੱਕ ਇਹੋ ਜਿਹੇ ਬੰਦੇ ਵੱਲ ਚੱਲਦੇ ਹਾਂ ਜਿਹਦਾ ਨਾਮ ਵੀ ਦੁਨੀਆ ਦੇ ਵਿੱਚ ਹਮੇਸ਼ਾ ਲਈ ਅਮਰ ਹੋ ਗਿਆ ਤੇ ਉਹਦਾ ਨਾਮ ਹੈ ਹਿਪੋਕਰੇਟਸ। ਅੱਜ ਦਾ ਜਿਹੜਾ ਵਰਡ ਹੈਗਾ ਹਿਪੋਕ੍ਰੇਸੀ, ਉਹ ਵੀ ਵਰਡ ਜਿਹੜਾ ਹਿਪੋਕ੍ਰੇਸੀ ਆ ਤੇ ਉਹ ਵਰਡ ਵੀ ਹਿਪੋਕਰੇਟ ਤੋਂ ਹੀ ਵਰਤੋਂ ਦੇ ਵਿੱਚ ਆਇਆ, ਹਿਪੋਕਰੇਟਸ ਦੇ ਨਾਮ ਤੋਂ। ਹਾਂ ਠੀਕ ਆ, ਉਸ ਟਾਈਮ ਦੇ ਵਿੱਚ ਇਹਨੂੰ ਥੋੜਾ ਪੋਜ਼ਿਟਿਵ ਟਰਮ ਦੇ ਵਿੱਚ ਯੂਜ਼ ਕੀਤਾ ਗਿਆ, ਬਟ ਹੌਲੀ ਹੌਲੀ ਕਰਕੇ ਤਾਂ ਇਹਨੂੰ ਨੈਗੇਟਿਵ ਦੇ ਵਿੱਚ ਯੂਜ਼ ਕੀਤਾ ਗਿਆ। ਹਿਪੋਕਰੇਟਸ ਇੱਕ ਬਹੁਤ ਹੀ ਮਸ਼ਹੂਰ ਫਿਲਾਸਫਰ, ਦਾਰਸ਼ਨਿਕ, ਇਨਸਾਨੀ ਸਰੀਰ ਦੀ ਬਹੁਤ ਜ਼ਿਆਦਾ ਸਮਝ ਰੱਖਣ ਵਾਲੇ ਇਨਸਾਨ ਸੀ ਤੇ ਉਹ ਪਹਿਲੇ ਇਨਸਾਨ ਸੀ ਜਿਨ੍ਹਾਂ ਨੇ, ਆਪਾਂ ਸਾਰਿਆਂ ਨੇ ਤੁਸੀਂ ਸੁਣਿਆ ਹੋਣਾ ਯੂਨਾਨੀ ਦਵਾਈਆਂ, ਯੂਨਾਨੀ ਦਵਾਖਾਨਾ, ਇੱਕ ਟਾਈਮ ਦੇ ਉੱਪਰ ਇਹਨਾਂ ਦਾ ਬਹੁਤ ਹੀ ਪ੍ਰਭਾਵ ਰਿਹਾ ਪੂਰੀ ਦੁਨੀਆ ਦੇ ਵਿੱਚ। ਇੰਡੀਆ ਵਿੱਚ ਵੀ ਇਹਨਾਂ ਦੀ ਬਹੁਤ ਜ਼ਬਰਦਸਤ ਪ੍ਰੈਕਟਿਸ ਹੁੰਦੀ ਰਹੀ ਹੈ। ਤੇ ਹਿਪੋਕਰੇਟ ਉਹ ਪਹਿਲੇ ਇਨਸਾਨ ਸੀ ਜਿਨ੍ਹਾਂ ਨੇ ਇਹ ਥਿਉਰੀ ਲਿਆਂਦੀ ਕਿ ਇਨਸਾਨ ਦੇ ਬਾਡੀ ਦੇ ਵਿੱਚ ਚਾਰ ਤਰ੍ਹਾਂ ਦੇ ਲਿਕੁਇਡ ਆ: ਬਲੱਡ, ਯੈਲੋ ਬਾਈਲ, ਬਲੈਕ ਬਾਈਲ ਤੇ ਫਲੈਗਮ। ਤੇ ਉਹਨਾਂ ਨੇ ਅਲੱਗ-ਅਲੱਗ ਬਿਮਾਰੀਆਂ ਨੂੰ ਇਹਨਾਂ ਦੇ ਅਲੱਗ-ਅਲੱਗ ਪਾਰਟ ਦੇ ਵਿੱਚ ਵੰਡਿਆ। ਤੇ ਹਿਪੋਕਰੇਟ ਨੇ ਕਿਹਾ ਕਿ ਜਿਹੜਾ ਇਨਸਾਨ ਦੇ ਅੰਦਰ ਇਹ ਚਾਰ ਤਰ੍ਹਾਂ ਦਾ ਲਿਕੁਇਡ ਹੈਗਾ, ਇਹਦੀ ਜਿਹੜੀ ਮਾਤਰਾ ਵਾ ਉਹ ਬਿਲਕੁਲ ਇੱਕ ਸਾਰ ਰਹਿੰਦੀ ਹੈ, ਇੱਕ ਸਿਮਟਰੀ 'ਚ ਰਹਿੰਦੀ ਆ, ਉਹਦੀ ਇੱਕ ਪ੍ਰੋਪਰ ਕੰਸੰਟ੍ਰੇਸ਼ਨ। ਬਟ ਜਦੋਂ ਵੀ ਕਦੇ ਉਹ ਕੰਸੰਟ੍ਰੇਸ਼ਨ ਵਿਗੜਦੀ ਆ ਤਾਂ ਉਦੋਂ ਬਿਮਾਰੀ ਇਨਸਾਨ ਦੇ ਅੰਦਰ ਪੈਦਾ ਹੁੰਦੀ। ਤੇ ਉਹਨਾਂ ਨੇ ਪ੍ਰੋਪਰ ਉਹਦਾ ਵਰਣਨ ਕੀਤਾ ਆਪਣੀ ਕਿਤਾਬ ਦੇ ਵਿੱਚ ਕਿ ਕਿਹੜੇ ਬਲੈਕ ਬਾਈਲ ਜਾਂ ਯੈਲੋ ਬਾਈਲ ਜਾਂ ਫਲੈਗਮ ਤੇ ਜਾਂ ਫਿਰ ਬਲੱਡ, ਇਹਨਾਂ ਚੋਂ ਕਿਹਦੇ ਵਧਣ ਦੇ ਨਾਲ ਕਿਹੜੀ ਤਰ੍ਹਾਂ ਦੀ ਬਿਮਾਰੀ ਹੁੰਦੀ। ਤੇ ਉਹਨਾਂ ਨੇ ਇਹ ਵੀ ਨਾਲ ਲਿਖਿਆ ਕਿ ਸਭ ਤੋਂ ਖਤਰਨਾਕ ਹੈਗਾ ਵਾ ਬਲੈਕ ਬਾਈਲ ਦਾ ਵੱਧ ਜਾਣਾ। ਤੇ ਬਲੈਕ ਬਾਈਲ ਦੇ ਵਧਣ ਦੇ ਨਾਲ ਦੋ ਬਿਮਾਰੀਆਂ ਉਹਨਾਂ ਨੇ ਲਿਖੀਆਂ ਕਿ ਜੇ ਕਿਸੇ ਵੀ ਇਨਸਾਨ ਦੇ ਅੰਦਰ ਬਲੈਕ ਬਾਈਲ ਵੱਧਦਾ ਵਾ ਤਾਂ ਦੋ ਬਿਮਾਰੀਆਂ ਹੁੰਦੀਆਂ ਨੇ। ਪਹਿਲੀ cancer, ਹੁਣ ਤੁਸੀਂ ਦੂਸਰੀ ਦਾ ਨਾਮ ਸੁਣ ਕੇ ਹੈਰਾਨ ਹੋ ਜਾਓਗੇ, ਤਾਂ ਦੂਸਰੀ ਹੈਗੀ ਆ ਡਿਪਰੈਸ਼ਨ। ਇਹ ਅੱਜ ਤੋਂ 2300 ਸਾਲ ਪਹਿਲਾਂ ਹਿਪੋਕਰੇਟ ਨੇ ਲਿਖਿਆ। ਜੇ ਆਪਾਂ ਹੁਣ ਅੱਜ ਕਹੀਏ ਕਿ ਅੱਜ ਦੇ ਲੋਕ ਬੜੇ ਸਿਆਣੇ ਆ, ਤਾਂ ਤੁਸੀਂ ਦੇਖੋ 2300 ਸਾਲ ਪਹਿਲਾਂ ਵੀ ਬਹੁਤ ਲੋਕ ਬੈਠੇ ਸੀ ਜਿਹਨਾਂ ਨੇ ਬਹੁਤ ਜ਼ਿਆਦਾ ਸਰਚ ਕੀਤੀ ਹੋਈ ਆ। ਤੇ ਨਾਲ ਹੀ ਹਿਪੋਕਰੇਟ ਇਹ ਵੀ ਲਿਖਦੇ ਆ ਕਿ cancer ਬੈਟਰ ਹੈਗਾ ਕਿ ਉਹਨੂੰ ਉਸੇ ਤਰ੍ਹਾਂ ਹੀ ਛੱਡ ਦਿੱਤਾ ਜਾਣਾ ਜਿਸ ਤਰ੍ਹਾਂ ਉਹ ਹੈਗਾ ਵਾ। ਬਾਕੀ ਸਾਰੀਆਂ ਬਿਮਾਰੀਆਂ ਦਾ ਇਲਾਜ ਹਿਪੋਕਰੇਟ ਨੇ ਵੀ ਆਪਣੇ ਗ੍ਰੰਥਾਂ ਦੇ ਵਿੱਚ, ਗ੍ਰੰਥ ਕਹਿ ਦਿੰਦੇ ਆ, ਵਧੀਆ ਕਿਤਾਬਾਂ ਨੇ ਨੌਲੇਜ ਵਾਲੀ ਤਾਂ ਆਪਾਂ ਗ੍ਰੰਥ ਬੋਲ ਦਿੰਦੇ ਆ, ਜਿਨ੍ਹਾਂ ਤੋਂ ਆਪਾਂ ਨੂੰ ਬੜੀ ਜਾਣਕਾਰੀ ਮਿਲਦੀ ਆ, ਸਤਿਕਾਰ ਨਾਲ ਆਪਾਂ ਗ੍ਰੰਥ ਬੋਲ ਦਿੰਦੇ ਹਾਂ। ਤਾਂ ਉਹਨਾਂ ਨੇ ਹਰੇਕ ਬਿਮਾਰੀ ਦਾ ਚੰਗੀ ਤਰ੍ਹਾਂ ਸੋਲੂਸ਼ਨ ਲਿਖਿਆ ਕਿ ਕਿਹੜੀ ਬਿਮਾਰੀ ਨੂੰ ਕਿਸ ਤਰ੍ਹਾਂ ਠੀਕ ਕੀਤਾ ਜਾਂਦਾ। ਪਰ cancer ਦੇ ਬਾਰੇ 'ਚ ਉਹਨਾਂ ਨੇ ਇਹ ਲਿਖਿਆ ਕਿ ਬੈਟਰ ਹੈ ਕਿ ਇਹਨੂੰ ਉਸੇ ਤਰ੍ਹਾਂ ਹੀ ਛੱਡ ਦਿੱਤਾ ਜਾਵੇ ਜਿਵੇਂ ਇਹ ਹੈ, ਕਿਉਂਕਿ ਜੇ ਤੁਸੀਂ ਇਹਨੂੰ ਟਰੀਟ ਕਰਨ ਦੀ ਕੋਸ਼ਿਸ਼ ਕਰੋਗੇ ਇਹ ਹੋਰ ਜ਼ਿਆਦਾ ਵਿਗੜੂਗਾ। ਬਿਫੋਰ ਕ੍ਰਾਈਸਟ ਦਾ ਟਾਈਮ ਖਤਮ ਹੋ ਗਿਆ। ਹੁਣ ਆਪਾਂ 2000 ਸਾਲ ਦੇ ਅੰਦਰ ਅੰਦਰ ਵਾਲੇ ਘੇਰੇ ਦੇ ਵਿੱਚ ਆਉਂਦੇ ਹਾਂ। ਇਮਹੋਤੇਪ ਦੀ ਗੱਲ ਕੀਤੀ, ਉਸ ਤੋਂ ਬਾਅਦ ਆਪਾਂ ਹੈਰੋਡੋਟਸ ਦੀ ਗੱਲ ਕੀਤੀ, ਫਿਰ ਆਪਾਂ ਹਿਪੋਕਰੇਟ ਦੀ ਗੱਲ ਕੀਤੀ। ਹੁਣ ਆਪਾਂ ਆਉਂਦੇ ਹਾਂ 160ਵੀਂ ਸਦੀ, 160ਵੇਂ ਸਾਲ ਦੇ ਵਿੱਚ, ਮਤਲਬ ਈਸਾ ਦੇ ਜਨਮ ਹੋਣ ਤੋਂ 160 ਸਾਲ ਅੱਗੇ ਆ ਗਏ ਆਪਾਂ। ਸਭ ਤੋਂ ਮਸ਼ਹੂਰ ਉਸ ਟਾਈਮ ਦੇ ਜਿਹੜੇ ਫਿਜ਼ੀਸ਼ੀਅਨ ਸੀ, ਜਿਨ੍ਹਾਂ ਨੂੰ ਮੈਡੀਕਲ ਹਿਸਟਰੀ 'ਚ ਬਹੁਤ ਹੀ ਸਤਿਕਾਰ ਨਾਲ ਦੇਖਿਆ ਜਾਂਦਾ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਲਿਖਤਾਂ ਨੂੰ ਅਗਲੇ 6-700 ਸਾਲ ਤੱਕ ਡਾਕਟਰਸ ਫੋਲੋ ਕਰਦੇ ਰਹੇ, ਉਹਨਾਂ ਦੀਆਂ ਥਿਉਰੀਜ਼ ਨੂੰ ਫੋਲੋ ਕਰਦੇ ਰਹੇ, ਜੋ ਜੋ ਉਹਨਾਂ ਨੇ ਸੋਲਿਊਸ਼ਨ ਦੱਸੇ ਉਹਨਾਂ ਨੂੰ ਇਨ ਬਿਨ ਉਸ ਤਰ੍ਹਾਂ ਹੀ ਅਗਲੇ 600 ਸਾਲ ਤੱਕ ਇਨਸਾਨ ਦੇ ਉੱਪਰ ਉਸੇ ਤਰ੍ਹਾਂ ਵਰਤਿਆ ਗਿਆ। ਤੇ ਉਹਨਾਂ ਦਾ ਨਾਮ ਸੀ ਕਲੌਡੀਅਸ ਗੈਲਨ। ਤੇ ਕਲੌਡੀਅਸ ਗੈਲਨ ਵੀ ਇੱਕ ਬਹੁਤ ਵੱਡੇ ਮਤਲਬ ਪ੍ਰਸ਼ੰਸਕ ਸੀਗੇ ਹਿਪੋਕਰੇਟ ਦੇ, ਤੇ ਉਹਨਾਂ ਨੇ cancer ਦੇ ਉੱਪਰ ਬਹੁਤ ਜ਼ਿਆਦਾ ਕੰਮ ਕੀਤਾ। ਉਹਨਾਂ ਦੀਆਂ ਬਹੁਤ ਸਾਰੀਆਂ ਲਿਖਤਾਂ ਅੱਜ ਵੀ ਮੌਜੂਦ ਨੇ। ਤੇ ਉਹਨਾਂ ਨੇ ਬਿਲਕੁਲ ਸੇਮ ਥਿਉਰੀ cancer ਦੇ ਬਾਰੇ ਦੇ ਵਿੱਚ ਹਿਪੋਕਰੇਟ ਵਾਲੀ ਰੱਖੀ ਕਿ ਇਹਦਾ ਕੋਈ ਵੀ ਇਲਾਜ ਕਿਤੇ ਵੀ ਨਹੀਂ ਹੈਗਾ। ਤੇ ਗੈਲਨ ਨਾਲ ਇਹ ਵੀ ਲਿਖਦੇ ਆ ਕਿ ਬੈਟਰ ਹੈ ਕਿ ਉਸ ਪੇਸ਼ੈਂਟ ਨੂੰ ਜਿਹਨੂੰ ਟਿਊਮਰ ਜਾਂ cancer ਦੀ ਬਿਮਾਰੀ ਆ, ਬੈਟਰ ਆ ਕਿ ਉਹਨੂੰ ਹੋਰ ਤੰਗ ਨਾ ਕੀਤਾ ਜਾਵੇ, ਕਿਉਂਕਿ ਇਨਸਾਨ ਆਲਰੇਡੀ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਨਾਲ ਜੂਝ ਰਿਹਾ ਤੇ ਜੇ ਤੁਸੀਂ ਉਹਦਾ ਟ੍ਰੀਟਮੈਂਟ ਕਰੋਗੇ, ਉਹ ਹੋਰ ਜ਼ਿਆਦਾ ਤੰਗ ਹੋਊਗਾ। ਤੇ ਇਹ ਜਿਹੜੀ ਥਿਉਰੀ ਆ ਜੋ ਗੈਲਨ ਨੇ 160 ਸਾਲ ਦੇ ਵਿੱਚ ਦਿੱਤੀ, ਜਿਵੇਂ ਹੁਣ 2024 ਚੱਲ ਰਿਹਾ ਤਾਂ ਸਾਲ 160 ਦੇ ਵਿੱਚ ਜੋ ਗੈਲਨ ਨੇ ਥਿਉਰੀ ਦਿੱਤੀ, ਅਗਲੇ 1300 ਸਾਲ ਤੱਕ ਇਹੀ ਥਿਉਰੀ ਯੂਰਪ ਦੇ ਵਿੱਚ, ਮੇਨ ਦੁਨੀਆ ਦੇ ਵਿੱਚ ਇਹੀ ਚੀਜ਼ ਫੋਲੋ ਕੀਤੀ। ਹੁਣ ਆਪਾਂ ਕਾਫੀ ਅੱਗੇ ਆ ਜਾਂਦੇ ਹਾਂ, ਕਿਉਂਕਿ ਐਵੇਂ ਆਪਣਾ ਵੀਡੀਓ ਵੀ ਬਹੁਤ ਲੰਬਾ ਹੋ ਜਾਣਾ ਤੇ ਮੈਨੂੰ ਇਹ ਵੀ ਡਰ ਆ ਕਿ ਮੈਂ ਤੁਹਾਨੂੰ ਸ਼ਾਇਦ ਬਹੁਤ ਬੋਰ ਕਰ ਰਿਹਾ ਹੋਊਂਗਾ। 1300 ਦੇ ਵਿੱਚ ਆ ਕੇ, ਮਤਲਬ 14ਵੀਂ ਸਦੀ ਦੇ ਵਿੱਚ ਆ ਕੇ, ਜੌਨ ਆਫ ਆਰਡੀਨ, ਯੂਰਪ ਦੇ ਇੱਕ ਮੰਨੇ ਪਰਮੰਨੇ ਡਾਕਟਰ ਸੀ, ਜੌਨ ਆਫ ਆਰਡੀਨ ਗੈਲਨ ਦਾ ਜ਼ਿਕਰ ਕਰਦੇ ਆ ਤੇ ਆਪਣੀ ਕਿਤਾਬ ਦੇ ਵਿੱਚ ਲਿਖਦੇ ਆ ਕਿ ਗੈਲਨ ਬਿਲਕੁਲ ਸਹੀ ਸੀਗੇ। ਬਹੁਤ ਸਾਰੇ ਡਾਕਟਰਸ ਨੇ ਇਹਨੂੰ ਟਰੀਟ ਕਰਨ ਦੀ ਕੋਸ਼ਿਸ਼ ਕੀਤੀ ਆ, ਬਟ ਉਹਦੇ ਨਾਲ ਪੇਸ਼ੈਂਟਸ ਦੀ ਬਿਮਾਰੀ ਠੀਕ ਹੋਣ ਦੀ ਬਜਾਏ ਹੋਰ ਵਿਗੜੀ ਆ ਤੇ ਜਿਹੜਾ ਉਹਨਾਂ ਨੂੰ ਫਿਜ਼ੀਕਲ ਦੁੱਖ, ਉਹਨਾਂ ਨੂੰ ਪੇਨ ਸਹਿਣੀ ਪਈ, ਉਹ ਉਸ ਤੋਂ ਹੋਰ ਜ਼ਿਆਦਾ ਵੱਧ ਗਈ। ਇਹ ਚੀਜ਼ 14ਵੀਂ ਸਦੀ ਦੇ ਵਿੱਚ ਲਿਖੀ ਗਈ ਆ ਜੌਨ ਆਫ ਆਰਡੀਨ ਦੁਆਰਾ। ਤੇ ਉਹ ਦੇਖੋ, ਮਤਲਬ ਉਸ ਤੋਂ 1400 ਸਾਲ ਪਹਿਲਾਂ ਦਿੱਤੀ ਹੋਈ ਥਿਉਰੀ ਨੂੰ ਵੀ ਕਹਿ ਰਿਹਾ ਕਿ ਇਹੀ ਬਿਲਕੁਲ ਸਹੀ ਚੀਜ਼। ਤੇ ਜਿਹੜਾ ਇਹ ਗੈਲਨ ਉਦੋਂ ਲਿਖ ਗਏ ਕਿ ਉਸ ਪੇਸ਼ੈਂਟ ਨੂੰ ਤੰਗ ਨਾ ਕੀਤਾ ਜਾਵੇ, ਬਹੁਤ ਸਾਰੇ ਪੇਸ਼ੈਂਟਸ ਦੇ ਲਈ ਇਹ ਇੱਕ ਤਰ੍ਹਾਂ ਨਾਲ ਇੱਕ ਬਹੁਤ ਹੀ ਚੰਗੀ ਗੱਲ ਲਿਖ ਕੇ। ਹੁਣ ਇਹਦਾ ਮੈਂ ਤੁਹਾਨੂੰ ਰੀਜ਼ਨ ਦੱਸਦਾ ਕਿਉਂ ਚੰਗੀ ਚੀਜ਼ ਲਿਖ ਕੇ, ਕਿਉਂਕਿ ਉਸ ਟਾਈਮ ਦੇ ਉੱਪਰ ਜਿਹੜਾ ਪ੍ਰਚਲਿਤ ਇੱਕ cancer ਦਾ ਟਰੀਟਮੈਂਟ ਸੀ, ਉਹ ਸਿੰਪਲ ਸੀਗਾ ਕਿ ਜਿੱਥੇ ਵੀ ਉਹਨੂੰ ਲੱਗਦਾ ਕਿ ਇਹ ਪ੍ਰੋਬਲਮ ਹੈਗੀ ਆ, ਉਸ ਅੰਗ ਨੂੰ ਕੱਟ ਦਿੱਤਾ ਜਾਂਦਾ। ਪਰ ਕੱਟਣ ਦੇ ਲਈ ਕੋਈ ਐਨਸਥੀਸੀਆ ਨਹੀਂ, ਕੋਈ ਐਂਟੀਬਾਇਓਟਿਕਸ ਯੂਜ਼ ਨਹੀਂ ਕੀਤੇ ਜਾਂਦੇ ਸੀ। ਇੱਕ ਸਿੰਪਲ, ਮਤਲਬ ਕਿਸੇ ਵੀ ਤਿੱਖੀ ਚੀਜ਼ ਨਾਲ, ਕਿਸੇ ਕੁਹਾੜੀ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਸਿੰਪਲ ਉਸ ਬਾਡੀ ਪਾਰਟ ਨੂੰ ਕੱਟ ਦਿੱਤਾ ਜਾਂਦਾ ਸੀ। ਤੇ ਇਹ ਜਿਹੜਾ ਪ੍ਰੋਸੀਜਰ ਸੀ, ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਜ਼ਿਆਦਾ ਪੇਨਫੁਲ ਸੀ ਉਹਨਾਂ ਪੇਸ਼ੈਂਟਸ ਦੇ ਲਈ। ਤੇ ਬਹੁਤ ਸਾਰੇ ਪੇਸ਼ੈਂਟਸ ਤਾਂ ਐਵੇਂ ਹੁੰਦੇ ਸੀ ਕਿ ਜਿਹੜੇ ਉਸ ਟਰੀਟਮੈਂਟ ਦੇ ਦੌਰਾਨ ਹੀ ਜਿਨ੍ਹਾਂ ਦੀ ਡੈਥ ਹੋ ਜਾਂਦੀ। ਤੇ ਮੈਂ ਇਹ ਤੁਹਾਨੂੰ ਸਾਰਾ ਕੁਝ ਬਹੁਤ ਹੀ ਸ਼ਾਰਟ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਜਿੰਨੇ ਵੀ ਨਾਮ ਲਏ ਆ, ਉਹ ਸਾਰਿਆਂ ਦੀ ਇਹ ਸਾਰੀਆਂ ਸਟੋਰੀਜ਼ ਬਹੁਤ ਲੰਬੀਆਂ ਨੇ ਤੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦਾ। ਇਹ ਬੁੱਕ ਹੈਗੀ ਆ ਐਮਪਰਰ ਆਫ ਆਲ ਮੈਲੋਡੀਜ਼, ਸਿਧਾਰਥ ਮੁਖਰਜੀ। ਜੇ ਤੁਹਾਨੂੰ ਜੋ ਮੈਂ ਤੁਹਾਨੂੰ ਅੱਜ ਦੱਸਿਆ, ਜੇ ਤੁਹਾਨੂੰ ਇਹ ਮੇਰਾ ਕੰਮ ਚੰਗਾ ਲੱਗਿਆ ਤਾਂ ਤੁਸੀਂ ਪਲੀਜ਼ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਆਪਣੀ ਰਾਏ ਜ਼ਰੂਰ ਦਿਓ। ਤੇ ਇੱਥੇ ਹੀ ਮੈਂ ਆਪਣਾ ਅੱਜ ਦਾ ਕੰਮ ਖਤਮ ਕਰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ।